ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਤਕਰੀਬਨ ਜਿੱਤ ਤੈਅ ਹੋ ਚੁੱਕੀ ਹੈ ਔਰ ਅੰਮ੍ਰਿਤਪਾਲ ਸਿੰਘ ਹੁਣ ਤੈਅ ਹੋ ਗਿਆ ਕਿ ਖਡੂਰ ਸਾਹਿਬ ਦੇ ਅਗਲੇ ਜਿਹੜੇ ਐਮਪੀ ਹੋਣਗੇ, ਕਿਉਂਕਿ ਉਹਨਾਂ ਦੀ ਲੀਡ ਜਿਹੜੀ ਹੈ ਇੱਕ ਲੱਖ ਵੀਹ ਹਜ਼ਾਰ ਸੱਤ ਸੌ ਅਠਾਰਾਂ ਦੀ ਹੋ ਚੁੱਕੀ ਹੈ ਔਰ ਕਿਸੇ ਵੀ ਸਮੇਂ ਰਸਮੀ ਐਲਾਨ ਜਿਹੜਾ ਉਹ ਹੋਣਾ ਬਾਕੀ ਹੈ, ਹੋ ਸਕਦਾ ਹੈ ਔਰ ਲੀਡ ਜਿਹੜੀ ਹਲੇ ਵੀ ਉਮੀਦ ਕੀਤੀ ਜਾ ਰਹੀ ਹੈ ਉਹਨਾਂ ਦੀ ਵਧੇਗੀ, ਪਰ ਰਸਮੀ ਐਲਾਨ ਕਿਸੇ ਵੀ ਵੇਲੇ ਹੋ ਜਾਊਗਾ। ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਉਹ ਉੱਥੋਂ ਤਕਰੀਬਨ ਜਿੱਤ ਚੁੱਕੇ ਨੇ, ਕਿਉਂਕਿ ਬਹੁਤ ਸਾਰੀਆਂ ਵੋਟਾਂ ਦੀ ਗਿਣਤੀ ਜਿਹੜੀ ਆ ਤਕਰੀਬਨ ਉੱਥੇ ਹੋ ਚੁੱਕੀ ਹੈਗੀ ਆ ਔਰ ਕੁਝ ਹੀ ਵੋਟਾਂ ਦੀ ਗਿਣਤੀ ਜਿਹੜੀ ਉਹ ਰਹਿੰਦੀ ਹੈ ਔਰ ਲੀਡ ਜਿਹੜੀ ਆ ਅੰਮ੍ਰਿਤਪਾਲ ਸਿੰਘ ਹੋਣਾ ਦੀ ਸਵਾ ਲੱਖ ਦੀ ਜਿਹੜੀ ਹੋ ਚੁੱਕੀ ਹੈ ਔਰ ਕਿਸੇ ਵੀ ਵੇਲੇ ਰਸਮੀ ਐਲਾਨ ਉਹਨਾਂ ਦੇ ਬਾਰੇ ਹੋ ਸਕਦਾ। ਅਣਖੀ ਸਾਹਿਬ, ਕਿਵੇਂ ਦੇਖਦੇ ਹੋ ਅੰਮ੍ਰਿਤਪਾਲ ਹੋਰਾਂ ਦੀ ਜਿੱਤ ਨੂੰ?
ਸੁਖਵਿੰਦਰ ਜੀ, ਅੰਮ੍ਰਿਤਪਾਲ ਦੀ ਜਿਹੜੀ ਜਿੱਤ ਆ, ਇਹ ਵਾਕਈ ਪੰਜਾਬ ਦੀ ਰਾਜਨੀਤੀ ਦੇ ਵਿੱਚ ਅਸੀਂ ਕਹਿ ਸਕਦੇ ਕਿ ਇੱਕ ਨਵਾਂ ਮੀਲਸਟੋਨ ਹੈਗਾ। ਇਹ ਉਸੇ ਤਰੀਕੇ ਦੇ ਨਾਲ ਜਿਸ ਤਰੀਕੇ ਨਾਲ ਉੱਨੀ ਸੌ ਉਨਾਨਵੇਂ ਦੇ ਵਿੱਚ ਜਦੋਂ ਸਿਮਰਨਜੀਤ ਸਿੰਘ ਮਾਨ ਜੇਲ੍ਹ ਵਿੱਚ ਸਨ ਤਾਂ ਚਾਰ ਲੱਖ ਦੇ ਮੇਰਾ ਖਿਆਲ ਸੀ ਉਹਨਾਂ ਨੂੰ ਵੋਟਾਂ ਮਿਲੀਆਂ, ਤਾਂ ਫਿਰ shiromani akali dal ਅੰਮ੍ਰਿਤਸਰ ਜਿਹੜਾ ਉਹ ਹੋਂਦ ਵਿੱਚ ਆਉਂਦਾ ਹੈਗਾ। ਤਾਂ ਉਦੋਂ ਨੌ ਜਾਂ ਦਸ ਜਿਹੜੇ ਉਮੀਦਵਾਰ ਸਨ shiromani akali dal ਅੰਮ੍ਰਿਤਸਰ ਦੇ, ਉਹ ਜਿੱਤੇ ਸਨ ਵੱਖ-ਵੱਖ ਹਲਕਿਆਂ ਤੋਂ, ਜਿਨ੍ਹਾਂ ਵਿੱਚ ਆਪਣੇ ਸਰਬਜੀਤ ਸਿੰਘ ਖਾਲਸਾ ਦੀ ਜਿਹੜੀ ਮਦਰ ਆ ਬਿਮਲ ਖਾਲਸਾ, ਉਹ ਵੀ ਉਹਨਾਂ ਹੀ ਸਮੇਂ ਦੇ ਵਿੱਚ ਜਿਹੜੀ ਉਹ ਚੋਣ ਜਿੱਤਦੇ ਹੈਗੇ ਆ। ਤਾਂ ਹੁਣ ਇਹ ਜਿਹੜੀਆਂ ਦੋ ਜਿੱਤਾਂ ਨੇ, ਖਾਸ ਤੌਰ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਜਿੱਤ ਆ, ਬੰਦਾ ਜੇਲ੍ਹ ਦੇ ਵਿੱਚ ਹੈਗਾ, ਤਾਂ ਪੰਜਾਬ ਦੀ ਰਾਜਨੀਤੀ ਦੇ ਵਿੱਚ ਹੁਣ ਇੱਕ ਨਵਾਂ ਅਧਿਆਇ ਜਿਹੜਾ ਉਹ ਸ਼ੁਰੂ ਹੋਏਗਾ, ਖਾਸ ਤੌਰ ਤੇ ਪੰਥਕ ਮਸਲਿਆਂ ਨੂੰ ਲੈ ਕੇ। ਪੰਥਕ ਮਸਲਿਆਂ ਨੂੰ ਲੈ ਕੇ shiromani akali dal ਇੱਕ ਲੰਮੀ
ਉਧਰ ਉਹਨਾਂ ਦੇ ਪਿਤਾ ਨੇ ਵੀ ਵੱਡਾ ਬਿਆਨ ਜਿਹੜਾ ਦਿੱਤਾ ਹੈ, ਅੰਮ੍ਰਿਤਪਾਲ ਸਿੰਘ ਦੇ ਪਿਤਾ ਦਾ ਵੀ ਵੱਡਾ ਬਿਆਨ ਆਇਆ। ਉਹ ਕਹਿੰਦੇ ਕਿ ਅਸੀਂ ਸਾਰੀਆਂ ਕਮਿਊਨਿਟੀਆਂ ਨੂੰ ਨਾਲ ਲੈ ਕੇ ਚੱਲਾਂਗੇ ਔਰ ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲਾਂਗੇ ਔਰ ਪੰਜਾਬ ਦੇ ਹਰ ਮੁੱਦੇ ਦੇ ਉੱਪਰ ਆਪਣਾ ਸਟੈਂਡ ਜਿਹੜਾ ਉਹ ਰੱਖਾਂਗੇ। ਉਹ ਪੰਜਾਬ ਦਾ ਹਰ ਮੁੱਦਾ, ਚਾਹੇ ਬੰਦੀ ਸਿੰਘਾਂ ਦਾ, ਬੇਅਦਬੀ ਦਾ, ਹਰ ਕਮਿਊਨਿਟੀ ਦਾ ਕੋਈ ਵੀ ਜਿਹੜਾ ਮਸਲਾ ਕਹਿੰਦੇ ਹੋਊਗਾ ਤਾਂ ਅਸੀਂ ਉਹ ਸਾਰੇ ਜਿਹੜੇ ਮਸਲੇ ਨੇ ਉਹ lok sabha ਦੇ ਵਿੱਚ ਚੱਕਾਂਗੇ। ਅੰਮ੍ਰਿਤਪਾਲ ਸਿੰਘ ਲੋਕਾਂ ਦੇ ਨਾਲ ਜਿਹੜਾ ਉਹ ਚੱਲਣਗੇ। ਤਾਂ ਉਹਨਾਂ ਦੇ ਪਿਤਾ ਨੇ ਲੋਕਾਂ ਦਾ ਧੰਨਵਾਦ ਕੀਤਾ, ਸਾਰੀਆਂ ਕਮਿਊਨਿਟੀਆਂ ਦਾ ਜਿਹੜਾ ਧੰਨਵਾਦ ਕੀਤਾ। ਜੇਲ੍ਹ 'ਚ ਬੈਠੇ, dibrugarh ਜੇਲ੍ਹ ਦੇ ਵਿੱਚ ਬੈਠੇ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਉਹ ਚੋਣ ਜਿੱਤ ਚੁੱਕੇ ਨੇ। ਅਣਖੀ ਸਾਹਿਬ, ਉਹਨਾਂ ਦੇ ਪਿਤਾ ਦਾ ਵੀ ਜਿਹੜਾ ਵੱਡਾ ਬਿਆਨ ਆ ਗਿਆ, ਉਹਨਾਂ ਨੇ ਇਹ ਗੱਲ ਕਹਿਤੀ ਹੈ ਕਿ ਅਸੀਂ ਸਾਰੀਆਂ ਕਮਿਊਨਿਟੀਆਂ ਦੇ ਮੁੱਦੇ ਜਿਹੜੇ ਆ ਉਹ ਚੁੱਕਾਂਗੇ, ਸਾਰੀਆਂ ਕਮਿਊਨਿਟੀਆਂ ਨੂੰ ਨਾਲ ਲੈ ਕੇ ਚੱਲਾਂਗੇ, ਹਰ ਉਹ ਮੁੱਦਾ ਜਿਹੜਾ ਟੱਚ ਕਰਾਂਗੇ ਜਿਹੜਾ ਲੋਕਾਂ ਦੇ ਨਾਲ ਜਿਹੜਾ ਉਹ ਜੁੜਿਆ ਹੋਊਗਾ। ਤਾਂ ਬਹੁਤ ਵੱਡੀ ਖਬਰ ਆ ਜਿਹੜੀ ਤਕਰੀਬਨ ਅੰਮ੍ਰਿਤਪਾਲ ਸਿੰਘ ਦੀ ਜਿੱਤ ਦਾ ਐਲਾਨ ਹੋਣਾ ਕਿਸੇ ਵੀ ਸਮੇਂ ਜਿਹੜਾ ਬਾਕੀ ਹੈ, ਕਿਸੇ ਵੀ ਵੇਲੇ ਐਲਾਨ ਜਿਹੜਾ ਹੋ ਸਕਦਾ ਹੈ। ਤਾਂ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਉਹ ਉੱਥੋਂ ਜਿੱਤ ਚੁੱਕੇ ਨੇ। ਜੀ ਅਣਖੀ ਸਾਹਿਬ।
ਹਾਂ, ਤਾਂ ਬਿਲਕੁਲ ਸੁਖਵਿੰਦਰ ਜੀ, ਜਿਸ ਤਰੀਕੇ ਨਾਲ ਉਹਨਾਂ ਦੇ ਪਿਤਾ ਨੇ ਇਹ ਗੱਲ ਕਹੀ ਹੈ ਕਿ ਸਾਰੀ ਕਮਿਊਨਿਟੀ ਦਾ ਅਸੀਂ ਧੰਨਵਾਦ ਕਰਦੇ ਹਾਂ, ਸਾਰੇ ਸੰਪਰਦਾਵਾਂ ਜੋ ਵੀ ਹੈ ਜਿਨ੍ਹਾਂ ਨੇ ਵੋਟਾਂ ਪਾਈਆਂ, ਕਿਉਂਕਿ ਵੋਟਾਂ ਦੇ ਵਿੱਚ ਹਿੰਦੂ ਵੀ ਆ, ਸਿੱਖ ਵੀ ਆ, ਸਾਰੇ ਵਰਗਾਂ ਦੇ ਲੋਕ ਸ਼ਾਮਲ ਨੇ।
ਤਾਂ ਮੈਂ ਜਿਹੜੀ ਗੱਲ ਕਹਿਣੀ ਚਾਹ ਰਿਹਾ, ਜਿੱਥੇ ਮੈਂ ਆਪਣੀ ਗੱਲ ਛੱਡੀ ਸੀ ਕਿ ਭਾਰਤ ਪੰਜਾਬ ਦੀ ਰਾਜਨੀਤੀ ਦੇ ਵਿੱਚ ਅੰਮ੍ਰਿਤਪਾਲ ਦੀ ਜਿੱਤ ਜਿਹੜੀ ਆ ਇੱਕ ਨਵਾਂ ਅਧਿਆਇ ਜਿਹੜਾ ਉਹ ਲਿਖੇਗੀ, ਖਾਸ ਤੌਰ ਤੇ ਪੰਥਕ ਰਾਜਨੀਤੀ ਕਰਨ ਵਾਲਿਆਂ ਨੂੰ। ਤੁਸੀਂ ਦੇਖ ਲਓ ਕਿ ਪੰਥਕ ਰਾਜਨੀਤੀ ਦੇ ਮੁੱਦੇ ਤੇ ਪੰਜਾਬ ਦੇ ਵਿੱਚ ਕਈ ਧਿਰਾਂ ਜਿਹੜੀਆਂ ਇਸ ਵੇਲੇ ਕੰਮ ਕਰ ਰਹੀਆਂ ਨੇ ਤੇ ਸਾਰੀਆਂ ਇੱਕ ਦੂਜੇ ਨੂੰ ਆਪਣੇ ਆਪ ਤੋਂ ਵੱਧ ਤੋਂ ਵੱਧ ਜਿਹੜਾ ਪੰਥਕ ਖਵਾਉਣ ਦਾ ਜਾਂ ਸਿੱਧ ਕਰਨ ਦਾ ਉਹ ਯਤਨ ਕਰਦੀਆਂ ਨੇ। ਸਭ ਤੋਂ ਵੱਡੀ ਤੇ shiromani akali dal ਬਾਦਲ ਹੈ, ਆਕਾਸ਼ ਐਸ ਜੀ ਪੀ ਸੀ ਜਿਨ੍ਹਾਂ ਦੀ ਹੈ। ਤਾਂ ਆਮ ਤੌਰ ਤੇ ਇਹ ਸਮਝਿਆ ਜਾਂਦਾ ਕਿ ਪੰਜਾਬ ਦੇ ਵਿੱਚ ਉਹ ਹੀ ਅਕਾਲੀ ਦਲ ਅਸਲੀ ਅਕਾਲੀ ਦਲ ਹੈਗਾ ਜਿਹਦੇ ਕੋਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈਗੀ ਹੈ। ਦੂਜੇ ਪਾਸੇ ਸਿਮਰਨਜੀਤ ਸਿੰਘ ਮਾਨ ਨੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਨੇ ਕਿ ਮੇਰੇ ਤੋਂ ਵੱਧ ਕੋਈ ਪੰਥਕ ਹੀ ਕੋਈ ਨਹੀਂ, ਮੇਰੇ ਤੋਂ ਵੱਧ ਵੱਧ ਕੋਈ ਬੰਦੀ ਸਿੱਖ ਹੀ ਕੋਈ ਨਹੀਂ। ਉਹ ਇਹ ਕੰਟਰਾਸਟ ਦੇ ਵਿੱਚੋਂ ਭਾਈ ਅੰਮ੍ਰਿਤਪਾਲ ਸਿੰਘ ਦਾ ਉਭਾਰ ਹੋਣਾ ਆਪਣੇ ਆਪ ਦੇ ਵਿੱਚ ਪੰਜਾਬ ਦੀ ਰਾਜਨੀਤੀ ਦੇ ਅਧਿਆਇ ਦਾ ਇੱਕ ਨਵਾਂ ਨਵੇਂ ਅਧਿਆਇ ਦੀ ਜਿਹੜੀ ਸ਼ੁਰੂਆਤ ਹੈਗੀ। ਨਵੇਂ ਅਧਿਆਇ ਦੀ ਸ਼ੁਰੂਆਤ ਇਸ ਕਰਕੇ ਕਿਉਂਕਿ ਅਕਾਲੀ ਦਲ ਨੇ ਉਸ ਹਲਕੇ ਤੋਂ virsa singh valtoha ਨੂੰ ਖਿਲਾਰਿਆ। virsa singh valtoha ਨੇ ਆਪਣੀ ਹਰ ਸਪੀਚ ਦੇ ਵਿੱਚ ਆ ਆਪਣੇ ਆਪ ਨੂੰ ਪੰਥਕ ਸਿੱਧ ਕਰਨ ਵਾਸਤੇ ਹਰ ਤਰੀਕੇ ਦਾ ਜਿਹੜਾ ਯਤਨ ਜਿਹੜਾ ਉਹ ਕੀਤਾ ਹੈਗਾ ਤੇ ਲੋਕਾਂ ਦੀ ਕਚਹਿਰੀ ਦੇ ਵਿੱਚ ਜਦੋਂ ਉਹ ਜਾਂਦੇ ਰਹੇ ਹਮੇਸ਼ਾ ਆਪਣਾ ਇਹ ਰੈਫਰੈਂਸ ਦਿੰਦੇ ਰਹੇ ਕਿ ਹਾਂ ਭਈ ਮੈਂ ਬੀਤੇ ਸਮੇਂ ਦੇ ਵਿੱਚ ਬਹੁਤ ਕੁਝ ਕੀਤਾ ਪੰਥ ਵਾਸਤੇ, ਇਹ ਕੀਤਾ, ਉਹ ਕੀਤਾ, ਤਾਂ ਇਸ ਨਵੇਂ ਬੰਦੇ ਨੇ ਕੀ ਕੀਤਾ। ਪਰ ਸ਼ਾਇਦ ਜਿਹੜੇ ਉਸ ਹਲਕੇ ਦੇ ਲੋਕਾਂ ਨੇ ਪੰਥਕ ਰੂਪ ਦੇ ਵਿੱਚ ਭਾਈ ਅੰਮ੍ਰਿਤਪਾਲ ਨੂੰ ਸਥਾਪਿਤ ਕਰ ਲਿਆ, ਉਸ ਦੀ ਪਹਿਚਾਣ ਕੀਤੀ ਕਿ ਸ਼ਾਇਦ ਇਹੋ ਹੀ ਪੰਥਕ ਹੈਗਾ, ਤਾਂ ਉਹ ਹੁਣ ਚਲੋ ਜਿੱਤ ਗਏ। ਹੁਣ ਰਾਜਨੀਤੀ ਦਾ ਜਿਹੜਾ ਨਵਾਂ ਅਧਿਆਇ ਇਸ ਤਰੀਕੇ ਨਾਲ ਸ਼ੁਰੂ ਹੋਊਗਾ ਸਿੱਧੂ ਸਾਹਿਬ ਕਿ ਹੁਣ ਅਗਲਾ ਜ਼ੋਰ ਇਹ ਪਏਗਾ ਕਿ ਜਿਹੜੇ ਵੱਖ-ਵੱਖ ਸਿੱਖ ਇੰਸਟੀਚਿਊਟ, ਸਿੱਖ ਸੰਸਥਾਵਾਂ ਨੇ, ਉਹਨਾਂ ਦੇ ਪ੍ਰਤੀ ਜਿਹੜੇ ਆਮ ਜਿਹੜੇ ਸਿੱਖ ਆਮ ਵਿਅਕਤੀ ਨੇ ਉਹ ਕਿਹੋ ਜਿਹਾ ਸੋਚਦੇ ਨੇ, ਕੀ ਉਹ ਚਾਹੁੰਦੇ ਨੇ ਕਿ ਹਾਂ ਭਈ ਇਹਦੇ ਉੱਤੇ ਇਹੋ ਜਿਹਾ ਲੋਕ ਕੰਮ ਕਰਨ ਜਿਹੜੇ ਨਿਰੋਲ ਪੰਥਕ ਹਿੱਤਾਂ ਦੇ ਹੋਣ, ਰਾਜਨੀਤੀ ਨਾ ਕਰਨ। ਹਾਲਾਂਕਿ ਅਜੇ ਤੱਕ ਅੰਮ੍ਰਿਤਪਾਲ ਸਿੰਘ ਨੇ ਆਣ ਕੇ ਕੋਈ ਵੀ ਆਪਣਾ ਨਿਸ਼ਾਨਾ ਜਾਂ ਆਪਣੀ ਵਿਚਾਰਧਾਰਾ ਸਪਸ਼ਟ ਜਿਹੜੀ ਆ ਉਹ ਨਹੀਂ ਕੀਤੀ। ਹੁਣ ਕਿਉਂਕਿ ਉਹ ਜ਼ਿੰਮੇਵਾਰ ਬਣ ਗਏ ਨੇ, ਭਾਰਤੀ ਸੰਵਿਧਾਨ ਦੇ ਅਨੁਸਾਰ ਉਹਨਾਂ ਨੂੰ ਜਦੋਂ ਸਹੁੰ ਚੁੱਕਣੀ ਹੈ ਬਤੌਰ ਰਾਜ ਸਭਾ lok sabha ਮੈਂਬਰ ਭਾਰਤ ਦੀ ਸੰਵਿਧਾਨ ਦੀ ਸਹੁੰ ਚੁੱਕਣੀ ਪੈਣੀ ਹੈ, ਉਸ ਵਕਤ ਉਹਨਾਂ ਨੂੰ ਆਪਣਾ ਨਿਸ਼ਾਨਾ, ਆਪਣਾ ਵਿਚਾਰਧਾਰਾ, ਆਪਣਾ ਟਾਰਗੇਟ ਲੋਕਾਂ ਦੇ ਸਾਹਮਣੇ ਸਪਸ਼ਟ ਕਰਨਾ ਪਊਗਾ। ਇਸ ਤਰ੍ਹਾਂ ਤਾਂ ਹੋ ਨਹੀਂ ਸਕਦਾ ਕਿ ਹਾਂ ਵੀ ਜਿਸ ਤਰ੍ਹਾਂ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਮੈਂ ਸਹੁੰ ਹੀ ਨਹੀਂ ਚੁੱਕਣੀ। ਹੁਣ ਜੇਕਰ ਇਲੈਕਸ਼ਨ ਉਹਨਾਂ ਨੇ ਲੜੀ ਹੈ ਤਾਂ ਹੁਣ ਸਹੁੰ ਵੀ ਚੁੱਕਣੀ ਪਏਗੀ ਤੇ ਫਿਰ ਲੋਕਾਂ ਦੇ ਸਾਹਮਣੇ ਨਿਰਧਾਰਤ ਨਿਸ਼ਾਨੇ ਕਿ ਉਹਨਾਂ ਨੇ ਕਿਸ ਆਧਾਰ ਤੇ ਬਣਾ ਕੇ ਜਿਹੜੀ ਚੋਣ ਲੜੀ ਜਾਂ ਕੀ ਉਹ ਪੰਜਾਬ ਦੇ ਲੋਕਾਂ ਵਾਸਤੇ ਚਾਹੁੰਦੇ, ਜਿਸ ਤਰੀਕੇ ਨਾਲ ਉਹਨਾਂ ਦੇ ਪਿਤਾ ਦੀ ਇਹ ਅਪੀਲ ਜਿਹੜੀ ਉਹ ਆਈ ਆ ਕਿ ਉਹਨਾਂ ਨੇ ਸਾਰੇ ਵਰਗਾਂ ਦਾ ਜਿਹੜਾ ਸਵਾਗਤ ਕੀਤਾ, ਧੰਨਵਾਦ ਕੀਤਾ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਹਰ ਉਹ ਮੁੱਦੇ ਨੂੰ lok sabha ਦੇ ਵਿੱਚ ਚੁੱਕਿਆ ਜਾਏਗਾ।